ਪੰਚਾਇਤੀ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਅੱਜ ਆਖਰੀ ਦਿਨ ਸੀ। ਬਹੁਤ ਸਾਰੇ ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਤੇ ਇਸੇ ਦਰਮਿਆਨ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਹੈ, ਜਿੱਥੇ BDPO ਦਫ਼ਤਰ ਦੇ ਵਿੱਚ ਇੱਕ ਲਾੜਾ ਪਹੁੰਚਦਾ ਹੈ। ਜੀ ਹਾਂ, ਸਿਰ ਤੇ ਸਿਹਰਾ ਸਜਾ ਕੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਇਹ ਲਾੜਾ ਪਹੁੰਚਦਾ ਹੈ। ਮੈਰਿਜ ਪੈਲੇਸ ਜਾਣ ਤੋਂ ਪਹਿਲਾਂ BDPO ਦਫ਼ਤਰ ਅੱਗੇ ਇਸ ਦੇ ਵੱਲੋਂ ਬਰਾਤ ਰੋਕੀ ਜਾਂਦੀ ਹੈ। ਲਾੜਾ ਕਹਿੰਦਾ ਹੈ ਕਿ ਮੈਂ ਵਿਆਹ ਦੇ ਵਿੱਚ ਬਾਅਦ ਚ ਚੱਲ ਜਾਵਾਂਗਾ, ਪਰ ਪਹਿਲਾਂ ਮੈਂ ਆਪਣਾ ਸਰਪੰਚੀ ਦੇ ਲਈ ਨਾਮਜ਼ਦਗੀ ਪੱਤਰ ਦਾਖਲ ਕਰਕੇ ਆਂਦਾ ਹੈ। ਤਾਂ ਲੰਬੀ ਦੇ ਪਿੰਡ ਲਾਲਬਾਈ ਦਾ ਇਹ ਨੌਜਵਾਨ ਦੱਸਿਆ ਜਾ ਰਿਹਾ, ਜਿਸ ਦਾ ਨਾਂ ਤਜਿੰਦਰ ਸਿੰਘ ਉਰਫ ਤੇਜੀ ਦੱਸਿਆ ਜਾ ਰਿਹਾ। ਤਾਂ ਲਾੜੇ ਦੇ ਵੱਲੋਂ BDPO ਦਫ਼ਤਰ ਦੇ ਵਿੱਚ ਜਾ ਕੇ ਨਾਮਜ਼ਦਗੀ ਪੱਤਰ ਦਾਖਲ ਕਰਵਾਇਆ ਜਾਂਦਾ ਹੈ, ਪਰ ਇਸ ਲਾੜੇ ਨੂੰ ਨਾਖੁਸ਼ ਹੋ ਕੇ ਪਰਤਣਾ ਪੈਂਦਾ ਹੈ, ਕਿਉਂਕਿ ਲਾੜੇ ਦੀ ਜੋ ਫਾਈਲ ਹੁੰਦੀ ਹੈ ਉਹ ਸਵੀਕਾਰ ਨਹੀਂ ਹੁੰਦੀ ਹੈ। ਤਾਂ ਇਸ ਕਰਕੇ ਲਾੜਾ ਨਾਖੁਸ਼ ਹੁੰਦਾ ਨਜ਼ਰ ਆ ਰਿਹਾ। ਦਰਅਸਲ ਲਾੜੇ ਦਾ ਕਹਿਣਾ ਕਿ ਉਹ ਸਰਪੰਚ ਬਣਨਾ ਚਾਹੁੰਦਾ ਸੀ, ਪਰ ਅੱਜ ਉਸ ਦਾ ਵਿਆਹ ਸੀ ਤਾਂ ਉਸਨੇ ਬਰਾਤ ਲੈ ਕੇ ਜਾਣੀ ਸੀ, ਪਰ ਫਿਰ ਉਸਨੇ ਸੋਚਿਆ ਕਿ ਪਹਿਲਾਂ ਉਹ ਕਾਗਜ਼ ਦਾਖਲ ਕਰ ਲਵੇ ਅਤੇ ਬਾਅਦ ਦੇ ਵਿੱਚ ਬਰਾਤ ਲੈ ਕੇ ਜਾਵੇ। ਤਾਂ ਅਜਿਹੀ ਵੀਡੀਓ ਜਿਹੜੀ ਹੈ ਹੁਣ ਖਿੱਚ ਦਾ ਕੇਂਦਰ ਬਣੀ ਹੋਈ ਹੈ, ਕਿਉਂਕਿ ਪਹਿਲੀ ਵਾਰ ਇਸ ਨੂੰ ਮੰਨਿਆ ਜਾ ਸਕਦਾ ਹੈ ਜਦੋਂ ਕੋਈ ਲਾੜਾ ਬਣ ਕੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਪਹੁੰਚਿਆ ਹੋਵੇ। ਅਕਸਰ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਨੇ ਜਿੱਥੇ ਲਾੜਾ ਲਾੜੀ ਵੋਟ ਦਾ ਭੁਗਤਾਨ ਕਰਨ ਦੇ ਲਈ ਬੂਥ ਤੇ ਜਾਂਦੇ ਨੇ, ਪਰ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਕੋਈ ਲਾੜਾ ਪਹੁੰਚਿਆ ਹੋਵੇ। ਪਰ ਅਜਿਹੀ ਤਸਵੀਰ ਲੰਬੀ ਦੇ ਪਿੰਡ ਲਾਲਬਾਈ ਤੋਂ ਦੇਖਣ ਨੂੰ ਮਿਲੀ ਹੈ, ਜਿੱਥੇ ਸਰਪੰਚੀ ਦਾ ਚਾਅ ਇੰਨਾ ਨੌਜਵਾਨ ਨੂੰ ਚੜਿਆ ਹੁੰਦਾ ਹੈ ਕਿ ਉਹ ਸੋਚਦਾ ਕਿ ਵਿਆਹ ਬਾਅਦ ਦੇ ਵਿੱਚ ਕਰਾ ਲਾਂਗਾ, ਪਹਿਲਾਂ ਨਾਮਜ਼ਦਗੀ ਪੱਤਰ ਦਾਖਲ ਕਰਵਾ ਲਵਾਂ।
ਮੈਂ ਲਾਲ ਬਾਈ ਖੜੇ ਆ।
ਤੇ ਕਿਸ ਦੀ ਚੋਣ ਲੜ ਰਹੇ ਹੋ ਤੁਸੀਂ?
ਸਰਪੰਚ ਦੀ।
ਤੇ ਅੱਜ ਤੁਸੀਂ ਦੂਲ੍ਹਾ ਬਣੇ ਹੋ, ਤੁਸੀਂ ਵਿਆਹ ਵੀ ਬਰਾਤ ਜਾਣਾ ਸੀ ਤੇ ਅੱਜ ਤੁਸੀਂ ਇੱਥੇ ਕਾਗਜ਼ ਲੰਬੀ ਦਾਖਲ ਕਰ ਰਹੇ ਹੋ, ਕਿੰਨੀ ਕੁ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ ਜੀ?
ਬਹੁਤ ਜੀ, ਕੋਈ ਇੱਥੇ ਇਨਸਾਨੀਅਤ ਨਾਲ ਨਾ ਹੈ।
ਤੇ ਗੱਲ ਕਰੀਏ ਜੇ
ਜਦੋਂ ਮੈਂ ਫਾਈਲ ਫੜਾਉਣ ਲੱਗਿਆ ਮੰਨ ਲਾ ਕੇ ਮੇਰੀ ਫੇਰ ਕਿਹੜਾ ਵਾਪਸ ਕਰਤੀ ਇਹਨਾਂ ਨੇ।
ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਨੁਮਾਇੰਦੇ।
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲਕੇ।
ਰਾਧੇ ਚੱਕ ਫਾਜ਼ਿਲਕਾ, ਠੀਕ ਹੈ।
ਫਾਜ਼ਿਲਕਾ ਏਰੀਆ।